ਬੀਤੇ ਦਿਨੀ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਨਜ਼ਦੀਕ ਪਿੰਡ ਡੱਡਵਾ ਵਿੱਚ ਪੁਰਾਣੀ ਰੰਜਿਸ਼ ਦੇ ਚਲਦਿਆਂ ਪਿੰਡ ਦੇ ਮੌਜੂਦਾ ਕਾਂਗਰਸੀ ਸਰਪੰਚ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਪਿੰਡ ਦੇ ਹੀ ਇੱਕ ਸਤਾਈ ਸਾਲਾ ਨੌਜਵਾਨ ਰੋਕਾ ਮਸੀਹ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਸੀ, ਜਿਸ ਤੋਂ ਬਾਅਦ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਨੌਜਵਾਨ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਸਰਪੰਚ ਸਮੇਤ ਸੱਤ ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਸੀ ਤੇ ਪੁਲਿਸ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕੀਤਾ ਹੈ ਕਿ ਛੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਮੁੱਖ ਦੋਸ਼ੀ ਅਤੇ ਮੌਜੂਦਾ ਸਰਪੰਚ ਅਜੇ ਵੀ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਜਿਸ ਨੂੰ ਫੜਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਦੇਖੋ L M V T V news ਦੀ ਇਹ ਰਿਪੋਰਟ।
ਮਿਤੀ ਚਾਰ ਇੱਕ ਵੀਹ ਸੌ ਇੱਕੀ ਨੂੰ ਪਿੰਡ ਡੱਡਵਾ, ਥਾਣਾ ਧਾਰੀਵਾਲ ਵਿੱਚ ਰੋਕਾ ਮਸੀਹ ਦਾ ਕਤਲ ਹੋ ਗਿਆ ਸੀ। ਉਹਦੇ 'ਚ ਸੱਤ ਮੁਲਜ਼ਮਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਸੀ, ਜਿਨ੍ਹਾਂ ਵਿੱਚੋਂ ਇੱਕ ਮੁਲਜ਼ਮ ਪਹਿਲਾਂ ਹੀ ਫੜ ਲਿਆ ਸੀ ਮੌਕੇ ਤੋਂ ਤੇ ਪੰਜ ਮੁਲਜ਼ਮ ਕੱਲ੍ਹ ਫੜ ਲਏ। ਟੋਟਲ ਸੱਤ ਮੁਲਜ਼ਮ ਸੀ, ਜਿਨ੍ਹਾਂ ਚੋਂ ਇੱਕ ਹੀ ਫੜਨਾ ਬਾਕੀ ਰਹਿ ਗਿਆ। ਕਾਰਨ ਇਹਨਾਂ ਦੀ ਪਹਿਲਾਂ ਰੋਕਾ ਮਸੀਹ ਦੀ ਤੇ ਜਿਹੜੇ ਹੁਣ ਮੌਜੂਦਾ ਮੁਲਜ਼ਮ ਹੈ, ਇਹਨਾਂ ਦੀ ਪਹਿਲਾਂ ਲੜਾਈ ਹੋਈ ਸੀ। ਉਸ ਕਰਕੇ ਇੱਕ ਦੂਜੇ ਨਾਲ ਇਹਨਾਂ ਦੀ ਖੁੰਦਕ ਸੀ, ਤਾਂ ਉਸ ਦਿਨ ਇਹਨਾਂ ਨੇ ਰੋਕਾ ਮਸੀਹ ਨੂੰ ਪਿੰਡ 'ਚ ਦੇਖਿਆ ਤੇ ਰੋਕੇ ਦੀ ਕੁੱਟਮਾਰ ਕੀਤੀ, ਜੋ ਆਪਣੀਆਂ ਸੱਟਾਂ ਦੀ ਤਾਬ ਨਾ ਝੱਲਦਾ ਹੋਇਆ ਉਹਦੀ ਮੌਤ ਹੋ ਗਈ ਸੀ।
ਸਰਪੰਚ
ਦੋਸ਼ੀ ਹੈ ਜੀ, ਵਿੱਚ ਹੀ ਦੋਸ਼ੀ ਆ। ਸਰਪੰਚ ਅਜੇ ਅਬਸਕੌਂਡਿੰਗ ਆ, ਉਹਨੂੰ ਵੀ ਜਲਦੀ ਫੜ ਲਿਆ ਜਾਊਗਾ। ਧਾਰਾ ਇਹਦੇ 'ਚ ਤਿੰਨ ਸੌ ਦੋ, ਚੌਂਤੀ ਆਈ ਪੀ ਸੀ। ਰਿਮਾਂਡ ਇਹਨਾਂ ਦਾ ਲੈ ਰਹੇ ਆ, ਕੱਲ੍ਹ ਫੜੇ ਸੀਗੇ, ਅੱਜ ਕੋਰਟ 'ਚ ਪੇਸ਼ ਕਰਾਂਗੇ ਤੇ ਇਹਨਾਂ ਦਾ ਰਿਮਾਂਡ ਲੈ ਕੇ ਅਗਲੀ ਪੁੱਛਗਿੱਛ ਕੀਤੀ ਜਾਊਗੀ। ਇਹਨਾਂ ਤੋਂ ਜਿਹੜੇ ਵਾਰਦਾਤ 'ਚ ਡੰਡਾ ਤੇ ਰੋਡਾਂ ਵਗੈਰਾ ਵਰਤੀਆਂ ਸੀ, ਉਹ ਵੀ ਬਰਾਮਦ ਕਰਾਈਆਂ ਜਾਣਗੀਆਂ।
Subscribe now and press the bell icon. Never miss an update.